ਇਹ ਲਾਹੌਰੀਆ ਗੈਂਗ ਦੇ ਮੈਂਬਰ ਸੀਗੇ। ਤਾਂ ਇਹਨਾਂ ਨੂੰ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਏ ਸੀਗੇ। ਇੱਕ ਜਾਂ ਦੋ ਵੈਪਨ ਇਹਨਾਂ ਨੇ ਇੱਥੇ ਵੀ ਛੁਪਾਏ ਹੋਏ ਸੀ। Murder, extortion, attempt to murder, highway robbery ਦੇ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਸੀਗੇ। ਕਿਸੇ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਸੀ, ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਦੋ ਰਾਉਂਡ ਫਾਇਰ ਹੋਏ, ਟੋਟਲ ਚਾਰ ਹਥਿਆਰ ਬਰਾਮਦ ਹੋਏ। ਪੱਗ ਤੇ ਗੋਲੀ ਲੱਗੀ ਹੈ ਜੀ। ਸਾਡੇ ਮੁਲਾਜ਼ਮ ਪਿਸਟਲ ਸੀਗੀ, ਗੋਲੀ ਅੜ ਗਈ ਸੀ ਵਿੱਚ। ਲਾਹੌਰੀਆ ਗੈਂਗ ਹੈ।
ਕੁਛ ਨਹੀਂ, ਉਹਨੂੰ ਦੋਸ਼ੀ ਨੂੰ ਲੈ ਕੇ ਆਏ ਸੀਗੇ ਜੀ ਤੇ ਇੱਥੇ ਉਹਨੇ ਆਪਣੇ ਵੈਪਨ ਵਗੈਰਾ ਲਗੋਇਆ ਹੋਇਆ ਸੀਗਾ। ਉਹ ਜਦੋਂ ਵੈਪਨ ਕੱਢਣ ਲੱਗਾ ਤੇ ਉਹਨੇ ਇੱਕ ਵੈਪਨ ਲੋਡਡ ਸੀਗਾ, ਇੱਕਦਮ ਸਾਡੇ ਪਾਰਟੀ ਤੇ ਫਾਇਰ ਕਰਤਾ।
ਸਰ, ਦੋਸ਼ੀ ਦਾ ਕੀ ਨਾਮ ਸੀ?
ਸੂਰਜ ਜੀ।
ਕਿੰਨੇ ਬੰਦੇ ਸੀ ਤੁਸੀਂ?
ਅਸੀਂ ਪਾਰਟੀ ਸੀਗੀ ਜੀ ਪੂਰੀ।
ਠੀਕ ਹੈ, ਤੇ ਤੁਹਾਡੇ ਕਿ ਉਹ ਜਦੋਂ ਉਹਨੇ ਫਾਇਰ ਕੀਤਾ ਤੇ ਕਿ ਕੋਈ ਇੰਜਰਡ ਵੀ ਹੋਇਆ?
ਇੱਕਦਮ ਨਹੀਂ, ਇੰਜਰਡ ਨਹੀਂ ਹੋਇਆ, ਇੱਥੋਂ ਪੱਗ ਤੋਂ।
ਭਾਜੀ, ਥੱਲੇ ਰੱਖੋ ਨਾ ਯਾਰ, ਕੀ ਕਰੀ ਜਾਂਦੇ?
ਤੇ
ਬਾਈ, ਗੋਲੀ ਲੱਗੀ ਕਿੱਥੇ?
ਪੱਗ ਤੋਂ ਐਂ ਕਹਿ ਕੇ ਨਿਕਲ ਗਈ ਥੋੜਾ, ਇੱਕਦਮ ਮੈਂ ਚੁਕੰਨਾ ਜਿਹਾ ਹੋ ਕੇ ਸਾਈਡ ਤੇ ਹੋਇਆ, ਮਸਾਂ ਹੀ ਬਚਾਅ ਹੋਇਆ ਮੇਰਾ।
ਕਿੰਨੇ ਫਾਇਰ ਜਿਹੜੇ ਉਹਦੇ ਵੱਲੋਂ ਕੀਤੇ ਗਏ ਸੀ?
ਦੋ ਫਾਇਰ ਕੀਤੇ ਸੀ।
ਦੋ ਕੀਤੇ ਗਏ ਸੀ?
ਹਾਂਜੀ।
ਤੇ ਪੁਲਿਸ ਪਾਰਟੀ ਵੱਲੋਂ ਸਰ ਕਿੰਨੇ ਕੀਤੇ ਗਏ?
ਸਾਡੇ ਵੱਲੋਂ ਤਿੰਨ ਫਾਇਰ ਹੋਏ ਆ ਜੀ।
ਡੀਸੀਪੀ ਇਨਵੈਸਟੀਗੇਸ਼ਨ ਦੀ ਟੀਮਸ ਲੱਗੀ ਹੋਈ ਸੀਗੀਆਂ ਜੀ।
ਥੋੜਾ ਪਿੱਛੇ ਕਰ ਲਓ।
ਇਹ ਲਾਹੌਰੀਆ ਗੈਂਗ ਦੇ ਮੈਂਬਰ ਸੀਗੇ, ਐਸੋਸੀਏਟ ਸੀਗੇ।
ਹਾਂਜੀ।
ਕੁਝ ਦਿਨ ਪਹਿਲਾਂ ਆਪਾਂ ਇਹਨਾਂ ਨੂੰ ਦੇਹਰਾਦੂਨ ਤੋਂ ਫੜ ਕੇ ਲੈ ਕੇ ਆਏ ਸੀਗੇ ਜੀ।
ਠੀਕ ਹੈ।
ਤੇ ਕੁਝ ਵੈਪਨ ਰਿਕਵਰ ਦੇਹਰਾਦੂਨ ਤੋਂ ਹੋਏ ਸੀ, ਤਿੰਨ ਵੈਪਨ ਇਹਨਾਂ ਦੇ ਨਾਲ, ਤੇ ਕੋਈ ਇੱਕ ਜਾਂ ਦੋ ਵੈਪਨ ਇਹਨਾਂ ਨੇ ਇੱਥੇ ਵੀ ਛੁਪਾਏ ਹੋਏ ਸੀਗੇ।
ਠੀਕ ਹੈ।
8 ਤੋਂ ਲੈ ਕੇ 10 ਪਰਚੇ ਹੁਣ ਤੱਕ ਸਾਹਮਣੇ ਆਏ ਜਿਹੜੇ ਇਹਨਾਂ ਤੇ ਹੈ, murder, extortion, attempt to murder, highway robbery ਦੇ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਸੀਗੇ। ਥੋੜੇ ਦਿਨ ਪਹਿਲਾਂ ਇਹਨਾਂ ਨੇ ਵਾਰਦਾਤ ਵੀ ਕੀਤੀ ਸੀ, ਕਿਸੇ ਦੇ ਘਰ ਦੇ ਅੱਗੇ ਫਾਇਰਿੰਗ ਵੀ ਕੀਤੀ ਸੀਗੀ। ਤੇ ਅੱਜ ਜਿਹੜੇ ਵੈਪਨ ਇਹਨਾਂ ਨੇ ਛੁਪਾਏ ਹੋਏ ਸੀਗੇ, ਦੋ ਬੰਦਿਆਂ ਨੂੰ ਆਪਾਂ ਲੈ ਕੇ ਆਏ ਸੀ ਰਿਕਵਰ ਕਰਾਉਣ। ਉਹ ਲੋਡਡ ਵੈਪਨ ਸੀਗੇ, ਉਠਾ ਕੇ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ, ਦੋ ਰਾਉਂਡ ਫਾਇਰ ਹੋਏ ਤੇ ਜਵਾਬੀ ਫਾਇਰ 'ਚ ਪੁਲਿਸ ਨੇ ਵੀ ਚਾਰ ਰਾਉਂਡ ਫਾਇਰ ਕੀਏ। ਇੱਕ ਬੰਦਾ ਕ੍ਰਿਟੀਕਲ ਇੰਜਰਡ ਹੈ, ਉਹ ਸਿਵਲ ਹਸਪੀਟਲ ਆਪਾਂ ਭਰਤੀ ਕਰਾਤਾ ਹੈ ਤੇ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ ਜੀ।
ਸਰ, ਇਹ ਪ੍ਰੋਕਲੇਮਡ ਆਫੈਂਡਰਸ ਨੇ ਜਾਂ ਹਲੇ ਇਹਦਾ ਚੱਲ ਰਿਹਾ ਨਾ?
ਇਹਦੇ ਚੱਲ ਰਿਹਾ, ਪ੍ਰੋਕਲੇਮ ਆਫੈਂਡਰਸ ਨਹੀਂ।
ਸਰ, ਦੂਜਾ ਕੌਣ ਸੀਗਾ? ਇੱਕ ਤਾਂ ਸੂਰਜ ਦੱਸਦੇ ਆ।
ਹਾਂਜੀ।
ਦੂਸਰੇ ਦਾ ਕੀ ਨਾਂ ਸਰ?
ਕੀ ਨਾਂ ਸੀਗਾ ਸਾਹਿਬ ਦਾ? ਸੂਰਜ ਜੀ ਸੀ।
ਇੱਕ ਨੇ ਲਿਆਂਦਾ ਸੀ?
ਹਾਂ, ਇੱਕ ਹੀ ਜਣਾ ਸੀ।
ਕਿੰਨੇ ਹਥਿਆਰ ਜਿਹੜੇ ਬਰਾਮਦ ਹੋਏ ਨੇ ਇਹਨਾਂ ਤੋਂ ਕੀ?
ਟੋਟਲ ਚਾਰ ਹਥਿਆਰ ਬਰਾਮਦ ਹੋਏ ਇਹਨਾਂ
ਸਰ, ਪਤਾ ਲੱਗਿਆ ਇਹਨੇ ਕਿਸੇ ਪੁਲਿਸ ਮੁਲਾਜ਼ਮ ਤੇ ਵੀ ਅਟੈਕ ਕੀਤਾ ਸੀ ਇਸ ਤੋਂ ਪਹਿਲਾਂ?
ਹਾਂ, ਕੀਤਾ ਸੀਗਾ ਜੀ, ਪੁਲਿਸ ਮੁਲਾਜ਼ਮ ਤੇ ਕੀਤਾ ਸੀਗਾ।
ਉਹਦਾ ਵੀ ਮੁਕੱਦਮਾ ਦਰਜ ਹੈ ਸਰ?
ਉਹਦਾ ਵੀ ਮੁਕੱਦਮਾ ਦਰਜ ਹੈ, ਉਹ ਮੁਕੱਦਮਾ ਚੱਲ ਰਿਹਾ ਜੀ।
ਸਰ, ਇੱਥੇ ਜਦੋਂ ਫਾਇਰਿੰਗ ਹੋਈ ਹੈ, ਉਸ ਵੇਲੇ ਵੀ ਕੋਈ ਮੁਲਾਜ਼ਮ ਆਪਣਾ ਇੰਜਰਡ ਹੋਇਆ?
ਇੰਜਰਡ ਨਹੀਂ ਹੋਇਆ ਕੋਈ ਮੁਲਾਜ਼ਮ।
ਤੇ ਟੋਟਲ ਕਿੰਨੇ ਰਾਉਂਡ ਫਾਇਰ ਹੋਏ?
ਹਾਂਜੀ। ਪੱਗ ਤੇ ਗੋਲੀ ਲੱਗੀ ਹੈ ਜੀ ਸਾਡੇ ਮੁਲਾਜ਼ਮ ਨੇ। ਤੁਸੀਂ ਉਹਦੀ ਇੰਟਰਵਿਊ ਕਰ ਸਕਦੇ ਹੋ। ਕੌਣ ਹੈ ਜੀ?
ਇੱਕ ਦੋ
ਤਿੰਨ ਕੌਣ? ਕਿੱਥੇ ਲੱਗੀ ਹੈ? ਦਿਖਾਓ।
ਅੱਛਾ, ਐਫਐਸਐਲ ਨੇ ਲੱਗੀ, ਹਾਂਜੀ।
ਤੇ ਟੋਟਲ ਕਿੰਨੇ ਰਾਉਂਡਸ ਫਾਇਰ ਹੋਏ ਨੇ?
ਇਹਨਾਂ ਵੱਲੋਂ ਤਾਂ ਦੋ ਰਾਉਂਡ ਫਾਇਰ ਹੋਏ ਹੈ, ਜ਼ਿਆਦਾ ਹੋਣੇ ਸੀਗੇ, ਲੇਕਿਨ ਇਹਨਾਂ ਦੀ ਜਿਹੜੀ ਪਿਸਟਲ ਸੀਗੀ, ਗੋਲੀ ਅੜ ਗਈ ਸੀਗੀ ਉਹਦੇ ਚ।
ਵੈਪਨ ਕਿਹੜਾ ਆਟੋਮੈਟਿਕ ਮਤਲਬ ਕਿ?
ਨਹੀਂ, ਕੰਟਰੀ ਮੇਡ ਵੈਪਨ ਹੈ ਸਾਰੇ।
ਸਰ, ਵੈਪਨ ਆ ਰਹੇ ਆ, ਇਹਨਾਂ ਦਾ ਨੈਟਵਰਕ ਨਹੀਂ ਤੋੜਿਆ ਜਾ
ਨਹੀਂ, ਨੈਟਵਰਕ ਜਿਹੜੇ ਵੈਪਨ ਦਾ origin ਜਿਹੜਾ ਹੈ ਉਹ ਐਮਪੀ ਹੈ, ਐਮਪੀ origin ਹੈ।
ਚੇਨ ਹੈ, ਇਹਨੂੰ ਬ੍ਰੇਕ ਕਰਨ ਵਾਸਤੇ ਪੁਲਿਸ ਕੀ ਕਰ ਰਹੀ ਹੈ?
ਦੇਖੋ, ਚੇਨ ਤਾਂ ਇਹ ਹੈ ਨਾ ਜੀ, ਜਿਹੜਾ origin ਜਿਹੜਾ ਹੁੰਦਾ ਹੈ, ਇਹ ਕੁਝ ਜ਼ਿਲ੍ਹੇ ਹੈ ਐਮਪੀ ਚ, ਲਗਾਤਾਰ ਰੇਡਸ ਜਿਹੜੀਆਂ ਉਹ ਸਾਡੀ ਜਾਰੀ ਹੈ।
ਕਿਸੇ ਗੈਂਗ ਨਾਲ ਵੀ ਸੰਬੰਧਿਤ ਆ ਸਰ ਇਹ ਕਿਸੇ?
ਲਾਹੌਰੀਆ ਗੈਂਗ ਹੈ ਜੀ।
ਸਰ, ਇਹਦੇ ਹੋਰ ਕਿੰਨੇ ਮੈਂਬਰ ਹੈ ਜਿਹੜੇ ਰਨਿੰਗ ਹੋਏ ਰਸਤੇ?
ਤਾਂ ਤਿੰਨ ਚਾਰ ਬੰਦੇ ਹੋਰ ਰਹਿ ਗਏ।
ਹੋਰ ਹੈਗੇ?
ਹਾਂਜੀ।
ਕੁੱਲ ਕਿੰਨੇ
ਬੰਦੇ ਪਕੜੇ ਜਾ ਚੁੱਕੇ ਨੇ?
ਕੁੱਲ ਤਾਂ ਪੰਜ ਬੰਦੇ ਫੜੇ ਜਾ ਚੁੱਕੇ ਹੈ।
ਠੀਕ ਹੈ।
ਠੀਕ ਹੈ ਜੀ, thank you ਜੀ, thank you.